ਨੂੰ ਹੋਰ ਵਧੀਆ ਦਰੁਸਤ ਕਰਨ ਵਾਸਤੇ ਅਸੀਂ ਮਿਊਨਿਸਪਲ ਕਾਰਪੋਰੇਸ਼ਨ ਪਟਿਆਲਾ ਦੇ ਕਮਿਸ਼ਨਰ ਰਜਤ ਓਬਰਾਏ ਜੀ ਨੇ ਅੱਜ ਦੋ ਰੋਡ ਸਵੀਪਿੰਗ ਮਸ਼ੀਨਸ ਜਿਹੜੀਆਂ ਨੇ, ਉਹ ਅਸੀਂ ਕਾਰਪੋਰੇਸ਼ਨ ਨੇ ਖਰੀਦੀਆਂ ਨੇ। 52 ਲੱਖ ਦੀ ਲਾਗਤ ਦੇ ਨਾਲ ਜਿਹੜੀਆਂ ਇਹ ਦੋ ਮਸ਼ੀਨਸ ਆਈਆਂ ਨੇ ਔਰ ਸ਼ਹਿਰ ਦੇ ਵਿੱਚ ਜਿਹੜੇ ਡਸਟ ਹੈ, ਜਿਹੜੀ ਰੋਡ ਸਾਈਡਸ, ਰੋਡ ਬਰਮਸ ਦੇ ਉੱਤੇ ਜਿਹੜੀ ਹੈ ਡਸਟ ਹੁੰਦੀ ਹੈ, ਉਹਨੂੰ ਇਹ ਜਿਹੜੀ ਹੈ ਸੱਕ ਕਰ ਲੈਂਦੀ ਹੈ। ਪਹਿਲਾਂ ਸਾਡੇ ਕੋਲ ਇੱਕ ਵੱਡੀ ਮਸ਼ੀਨ ਹੈ ਜਿਹੜੀ ਵੱਡੀ ਰੋਡਸ ਦੇ ਉੱਤੇ ਚੱਲਣੀ ਹੈ, ਮੇਨ ਹਾਈਵੇਜ਼ ਦੇ ਉੱਤੇ, ਤੇ ਇਹ ਜਿਹੜੀ ਹੈ ਇਹ ਸ਼ਹਿਰ ਦੇ ਅੰਦਰ ਜਿਹੜਾ ਹੈ ਅਸੀਂ ਚਲਾਵਾਂਗੇ। 52 ਲੱਖ ਰੁਪਏ ਲੱਗਿਆ ਜੀ।
ਸਰ, ਇਹ ਜਿਹੜੀ ਮਸ਼ੀਨਾਂ ਤੋਂ ਇਲਾਵਾ ਵੀ ਜਿਹੜੇ ਸੀਵਰੇਜ ਦੇ ਮੁਲਾਜ਼ਮ ਹੈਗੇ ਆ, ਤੁਸੀਂ ਐਮਐਲਏ ਬਣੇ ਹੋ, ਕੁਝ ਮੁਲਾਜ਼ਮ ਬਹੁਤ ਟਾਈਮ ਤੋਂ ਕੱਚੇ ਹੀ ਚੱਲ ਰਹੇ ਆ, ਮਤਲਬ ਉਹ ਕਦੋਂ ਤੱਕ ਪੱਕੇ ਹੋ ਜਾਣਗੇ?
ਸਰ, ਤੁਸੀਂ ਦੇਖੋ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਸਰਦਾਰ ਭਗਵੰਤ ਮਾਨ ਜੀ ਦੀ ਰਹਿਨੁਮਾਈ ਹੇਠ 50,000 ਨੌਕਰੀਆਂ ਜਿਹੜੀਆਂ ਮਿਲੀਆਂ ਨੇ, ਪੱਕੇ ਜਿਹੜੇ ਨੇ ਕੀਤੇ ਜਾ ਰਹੇ ਨੇ, ਕੱਚੇ ਮੁਲਾਜ਼ਮ ਪੱਕੇ ਕੀਤੇ ਜਾ ਰਹੇ ਨੇ ਔਰ ਬਹੁਤ ਜਲਦ ਜਿਹੜਾ ਹੈ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨੂੰ ਵੀ ਜਿਹੜਾ ਹੈ ਇਸ ਦਰੁਸਤੀ ਦੇ ਵਿੱਚ ਲੈ ਕੇ ਆਂਦਾ ਜਾਏਗਾ ਜੀ। ਸਰ, ਜਿਹੜੀਆਂ ਬਣਦੀਆਂ ਨੇ, ਤੁਸੀਂ ਦੇਖੋ ਨਾਲ ਨਾਲ ਐਕਸ਼ਨ ਵੀ ਲਏ ਜਾਂਦੇ ਨੇ। ਉਹਦਾ ਕੋਈ ਇਹ ਤਾਂ ਜਿਹੜਾ ਹੈਗਾ ਜਿਹੜੇ ਇਸ਼ੂਜ਼ ਜਿਹੜੇ ਚੱਲਦੇ ਰਹਿੰਦੇ ਨੇ ਔਰ ਐਡਰੈਸ ਵੀ ਹੁੰਦੇ ਰਹਿੰਦੇ ਨੇ।
ਕਾਰਪੋਰੇਸ਼ਨ ਦੀ ਟੀਮ ਨੂੰ ਨਾ ਉਸ ਟਾਈਮ ਜਾ ਕੇ ਮਤਲਬ ਇੱਕ ਤਰ੍ਹਾਂ ਦੀ ਇੱਕ ਉਹਨਾਂ ਤੇ ਬਹੁਤ ਨਜਾਇਜ਼ ਨਜਾਇਜ਼ ਬੋਲਦੇ ਨੇ, ਹਮਲਾ ਕਰਨ।
ਸਰ, ਦੇਖੋ, ਸਰਕਾਰੀ ਕੰਮ ਦੇ ਵਿੱਚ ਵਿਘਨ ਪਾਉਣਾ ਜਿਹੜਾ ਹੈ ਉਹ ਇੱਕ ਤਾਂ ਮਾੜੀ ਗੱਲ ਹੈ, ਦੂਜਾ ਕਾਨੂੰਨੀ ਅਪਰਾਧ ਵੀ ਹੈ। ਸੋ ਲੋਕ ਜਿਹੜੇ ਨੇ ਜਿਹੜਾ ਹੈ ਇੱਕ ਤਾਂ ਗਲਤੀ ਕਰਨ ਉੱਤੋਂ ਫਿਰ ਚੋਰੀ ਉੱਤੋਂ ਸੀਨਾ ਜ਼ੋਰੀ, ਉਹ ਵਾਲਾ ਕੰਮ ਨਾ ਕਰਨ। ਜੋ ਲਾਅ ਦੇ ਅਕੋਰਡਿੰਗਲੀ ਹੈ ਉਹ ਉਸੇ ਤਰ੍ਹਾਂ ਹੋਣਾ ਚਾਹੀਦਾ।
ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਵੀ ਆ ਰਹੀਆਂ ਜੀ, ਤੁਹਾਡੇ ਵੱਲੋਂ ਤਿਆਰੀ ਹੈ ਜੀ ਪੂਰੀ ਮਤਲਬ?
100/100 ਜੀ।